ਆ ਧਰਤੀ ਉੱਥੇ ਖੜੀ ਹੈ, ਇਹਦੇ ਪਿੱਛੇ ਲੜੀ ਜਾਂਦੇ ਨੇ ਲੋਕਾਂ। ਉਹ ਇੱਕ ਚੂਹਾ ਸੀ, ਉਹ ਕਿਸੇ ਸੁਨਿਆਰੇ ਦੀ ਦੁਕਾਨ ਤੇ ਗਿਆ, ਹੀਰਾ ਖਾ ਗਿਆ। ਇੱਥੇ ਚਾਰ ਪੈਸੇ ਆ ਜਾਣ, ਸਭ ਤੋਂ ਪਹਿਲਾਂ ਸ਼ਰੀਕੇ ਵਾਲਿਆਂ ਦੇ ਘਰ ਮੂਹਰੇ ਹਾਰਨ ਮਾਰ ਕੇ ਲੰਘਦੇ ਆ। ਵਰਤ ਜਾਂਦੇ ਆ ਧਰਮ ਦੇ ਨਾਂ ਤੇ। ਇੱਥੇ ਲੜਾਈ ਕਰਾਤੀ, ਇੱਥੇ ਉਹ ਕਰਾਤਾ, ਉਹਨੇ ਆਹ ਕਰਤਾ, ਨੇ ਆਹ ਕਰਤਾ। ਇਹ ਨਹੀਂ ਅਸੀਂ ਕਰਦੇ ਜੀ, ਅਸੀਂ ਨਹੀਂ ਕਹਿੰਦੇ ਕਦੇ। ਸਾਰੇ ਇੱਕੋ ਜਿਹੇ ਪ੍ਰਮਾਤਮਾ ਨੇ ਇੱਕੋ ਜਿਹੇ ਬਣਾ ਕੇ ਭੇਜੇ ਆ, ਇੱਕੋ ਜਿਹਾ ਖੂਨ ਹੈ ਤੇ ਸੱਠ ਸੱਤਰ ਸਾਲ ਦੀ ਐਵਰੇਜ ਹੈ, ਸੱਠ ਸੱਤਰ ਸਾਲ ਦੀ ਐਵਰੇਜ ਹੈ। ਕੀ ਲੜਕੇ ਲੜਾਈਆਂ, ਆ ਧਰਤੀ ਉੱਥੇ ਖੜੀ ਹੈ, ਇਹਦੇ ਵਿੱਚ ਹੀ ਲੜੀ ਜਾਂਦੇ ਨੇ ਲੋਕਾਂ। ਇਹਦੀ ਰਜਿਸਟਰੀ ਬਦਲੀ ਜਾਂਦੀ ਰਹਿੰਦੀ ਹੈ, ਇਹ ਤਾਂ ਨਹੀਂ ਗਈ ਕਿਤੇ, ਇਹ ਤਾਂ ਇੱਥੇ ਹੀ ਖੜੀ ਹੈ, ਇਹ ਤਾਂ ਇੱਥੇ ਹੀ ਰਹੂਗੀ। ਪਰ ਆਪਾਂ ਕੀ ਆ, ਖਾਰਾਂ ਖਾਂਦੇ ਆ। ਉਹ ਇੱਕ ਚੂਹਾ ਸੀ, ਉਹ ਕਿਸੇ ਸੁਨਿਆਰੇ ਦੀ ਦੁਕਾਨ ਤੇ ਗਿਆ, ਹੀਰਾ ਖਾ ਗਿਆ। ਚੂਹਾ ਹੀਰਾ ਖਾ ਗਿਆ। ਉਹ ਸੁਨਿਆਰੇ ਨੂੰ ਪਤਾ ਲੱਗ ਗਿਆ ਵੀ ਲੈ ਹੀਰਾ ਖਾ ਗਿਆ। ਉਹਦੇ ਸਾਹਮਣੇ ਖੱਡ 'ਚ ਵੜ ਗਿਆ। ਉਹਨੇ ਬੁਲਾਏ ਮਜ਼ਦੂਰ, ਖੱਡ ਪਟਾ ਲਈ ਵੀ ਮੇਰਾ ਮਹਿੰਗਾ ਹੀਰਾ ਖਾ ਗਿਆ। ਖੱਡ ਪੱਟੀ ਨਾ, ਸੌ ਡੇਢ ਸੌ ਚੂਹਾ ਬੈਠਾ ਥੱਲੇ। ਹੁਣ ਇਹ ਕਿਵੇਂ ਪਤਾ ਲੱਗੇ ਵੀ ਹੀਰਾ ਕਿਹਦੇ ਢਿੱਡ 'ਚ ਹੈ? ਉਹ ਕਹਿੰਦਾ ਮੈਂ ਜੌਹਰੀ ਹਾਂ, ਮੈਂ ਹੀਰਾ ਤਾਂ ਪਛਾਣ ਸਕਦਾ, ਮੈਂ ਚੂਹਾ ਥੋੜੀ ਪਛਾਣ ਸਕਦਾ ਹੁਣ ਕਿਹੜਾ ਹੁਣ। ਉਹਨੇ ਚੂਹਿਆਂ ਦਾ ਸਪੈਸ਼ਲਿਸਟ ਬੁਲਾਇਆ, ਕੋਈ ਸਿਆਣਾ ਬੰਦਾ। ਕਹਿੰਦਾ ਯਾਰ ਇਹਨਾਂ ਚੋਂ ਮੇਰਾ ਇੱਕ ਹੀਰਾ ਖਾ ਗਿਆ, ਇਹਨਾਂ 'ਚ ਹੀ ਹੈ। ਕਹਿੰਦਾ ਉਹ ਕਹਿੰਦਾ ਉਹ ਜਿਹੜਾ ਪਰਲੇ ਪਾਸੇ ਇਕੱਲਾ ਹੀ ਨੱਚੀ ਜਾਂਦਾ ਨਾ, ਉਹਨੂੰ ਫੜ ਲਾ, ਉਹਦਾ ਢਿੱਡ ਪਾੜ ਲਾ। ਉਹਨੂੰ ਫੜਿਆ, ਉਹਦਾ ਢਿੱਡ ਪਾੜਿਆ, ਉਹ ਚੋਂ ਹੀਰਾ ਨਿਕਲਿਆ। ਉਹ ਸੁਨਿਆਰਾ ਕਹਿੰਦਾ ਯਾਰ ਤੈਨੂੰ ਕਿਵੇਂ ਪਤਾ ਲੱਗ ਗਿਆ ਇੰਨੇ ਚੂਹਿਆਂ 'ਚ ਵੀ ਹੀਰਾ ਜਿਹੜਾ ਇਹਦੇ ਢਿੱਡ 'ਚ ਹੈ? ਉਹ ਕਹਿੰਦਾ ਹੁਣ ਇਹ ਚੂਹਾ ਜਾਤ ਦਾ, ਇਹਨੇ ਕਦੇ ਹੀਰਾ ਕਦੇ ਦੇਖਿਆ ਨਹੀਂ, ਕਰਿਆ ਨਹੀਂ। ਕਹਿੰਦਾ ਹੁਣ ਇਹ ਜੇ ਕਹਿੰਦਾ ਇਹੋ ਜਿਹੇ ਕੋਲ ਮਾਇਆ ਆ ਜੇ ਨਾ ਜਾਂ ਅਮੀਰ ਹੋ ਜੇ, ਸਭ ਤੋਂ ਪਹਿਲਾਂ ਕਹਿੰਦਾ ਆਪਦੇ ਕਬੀਲੇ ਤੋਂ ਦੂਰ ਹੁੰਦਾ ਉਹ, ਸਭ ਤੋਂ ਪਹਿਲਾਂ ਆਪਦਿਆਂ ਤੋਂ ਦੂਰ ਹੁੰਦਾ, ਪਰਾਂ ਹੋ ਜਾਓ, ਮੈਂ ਤੁਹਾਡੇ ਵਰਗਾ ਨਹੀਂ, ਮੇਰੇ ਕੋਲ ਹੀਰਾ ਹੈ। ਇੱਥੋਂ ਹੀ ਫੜਿਆ ਗਿਆ ਉਹ ਚੂਹਾ, ਜੇ ਵਿੱਚ ਬੈਠਾ ਰਹਿੰਦਾ ਪਤਾ ਨਹੀਂ ਲੱਗਣਾ ਸੀ। ਇੱਥੇ ਚਾਰ ਪੈਸੇ ਆ ਜਾਣ, ਸਭ ਤੋਂ ਪਹਿਲਾਂ ਸ਼ਰੀਕੇ ਵਾਲਿਆਂ ਦੇ ਘਰ ਮੂਹਰੇ ਹਾਰਨ ਮਾਰ ਕੇ ਲੰਘਦੇ ਆ ਵੀ ਬਲਕਿ ਉਹਨਾਂ ਨੂੰ ਵੀ ਅਮੀਰ ਕਰੋ ਯਾਰ, ਉਹ ਵੀ ਤਰੱਕੀਆਂ ਕਰਨ। ਸੋ ਇਸ ਕਰਕੇ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਸਾਰੇ ਹੀ ਤਰੱਕੀਆਂ ਕਰੀਏ ਤਾਂ ਤਰੱਕੀ ਹੋਊਗੀ, ਇੱਕ ਦੂਜੇ ਦੀਆਂ ਲੱਤਾਂ ਖਿੱਚ ਕੇ ਨਹੀਂ ਕੁਝ ਬਣਨਾ। ਉਹਦਾ ਫਿਰ ਜੇ ਆਪਦੀ ਲਕੀਰ ਵੱਡੀ ਕਰਨੀ ਹੈ, ਦੋ ਤਰੀਕੇ ਨੇ, ਜਾਂ ਤਾਂ ਬਰਾਬਰ ਵਾਲੀ ਲਕੀਰ ਛੋਟੀ ਕਰ ਦੋ, ਜਾਂ ਫਿਰ ਆਪਦੇ ਵਾਲੀ ਵੱਡੀ ਕਰ ਲਓ। ਪਰ ਜੇ ਬਰਾਬਰ ਵਾਲੀ ਛੋਟੀ ਕਰੋਗੇ, ਤੁਹਾਡੀ ਲਕੀਰ ਨੂੰ ਤਾਂ ਕੋਈ ਫਰਕ ਨਹੀਂ ਪੈਂਦਾ ਨਾ, ਤੁਹਾਡੀ ਲਕੀਰ ਤਾਂ ਉੱਡੀ ਹੋ ਰਹੀ, ਉਹ ਛੋਟੀ ਹੋ ਗਈ। ਪਰ ਜਦੋਂ ਆਪਣੀ ਲਕੀਰ ਵੱਡੀ ਕਰੋਗੇ ਤਾਂ ਤਰੱਕੀ ਹੋਊਗੀ, ਤਾਂ ਨਾਲ ਦੀ ਲਕੀਰ ਦੀ ਵੀ ਵੱਡੀ ਹੋ ਜਾਣੀ।
वो आदमी बहुत दुखी है जिसका पड़ोसी सुखी है। ਲੈ ਗੁਆਂਢੀ ਕਾਰ ਲਿਆਵੇ, ਆਪਾਂ ਇਹ ਨਹੀਂ ਸੋਚਦੇ ਵੀ ਮੈਂ ਵੀ ਮਿਹਨਤ ਕਰਕੇ ਵੱਡੀ ਕਾਰ ਲਊਂ। ਆਪਾਂ ਕਹਿੰਦੇ ਕੋਈ ਗੱਲ ਨਹੀਂ, ਹਾਰਨ ਮਾਰ ਕੇ ਲੰਘਦਾ, ਝਰੀਟਾਂ ਪਾਵਾਂਗੇ ਕਦੇ, ਲੈ ਝਰੀਟਾਂ ਪਾ ਦਿੰਨੇ ਯਾਰ। ਐਂ ਜਾਂਦੇ ਜਾਂਦੇ ਐਂ ਜੇ ਕਰ ਜਾਂਦੇ ਆ, ਝਰੀਟਾਂ ਪੈ ਗਈਆਂ, ਦੱਸੋ ਕੀ ਮਿਲ ਗਿਆ। जितने मर्जी इकट्ठे कर लो पैसे, हीरे मोती, मगर ख्याल इतना रहे कफन पे जेब नहीं होती। ਸਾਰਾ ਕੁਝ ਇੱਥੇ ਹੀ ਰਹਿ ਜਾਂਦਾ ਜੀ, ਠੀਕ ਹੈ ਨਾ? ਕੱਪ ਜਿਹੜਾ ਆਖਰੀ ਕੱਪੜਾ ਮਿਲਦਾ, ਉਹਦੇ ਸਿਉਣ ਨਹੀਂ ਵੱਜੀ ਹੁੰਦੀ ਕੋਈ। ਔਰ ਰੱਖਦੇ ਵੀ ਬਾਹਲਾ ਚਿਰ ਨਹੀਂ, ਮਾਰੀ ਜਾਂਦੇ ਠੱਗੀਆਂ ਜਵਾਕਾਂ ਪਿੱਛੇ, ਜਿੰਨਾ ਪਿੱਛੇ। ਕਹਿੰਦਾ ਪੈਰ ਪਸਾਰ ਪਿਆਂ ਵਿੱਚ ਵਿਹੜੇ, ਕਿੱਥੇ ਗਏ ਤੇਰੇ ਘਰ ਦੇ? ਪੈਰ ਪਸਾਰ ਪਿਆਂ ਵਿੱਚ ਵਿਹੜੇ, ਕਿੱਥੇ ਗਏ ਤੇਰੇ ਘਰ ਦੇ? ਜਿਨ੍ਹਾਂ ਪਿੱਛੇ ਪਾਪ ਕਮਾਏ, ਉਹ ਚੱਕੋ ਚੱਕੋ ਕਰਦੇ। ਘੰਟਾ ਨਹੀਂ ਰੱਖਦੇ। ਕਹਿੰਦੇ ਬਘਰੌੜ ਵਾਲੀ ਭੂਆ ਪਰਸੋਂ ਨੂੰ ਫੁੱਲਾਂ ਤੇ ਆਜੂ, ਚੱਕੋ ਕਰਾਂ ਚੱਕੋ। ਫਿਰ ਕਾਹਦੇ ਵਾਸਤੇ ਪਾਪ ਕਮਾਈ ਜਾਂਦੇ ਆ ਜੀ, ਜਦੋਂ ਘੰਟਾ ਤਾਂ ਰੱਖਦੇ ਨਹੀਂ ਉੱਥੇ ਤੁਹਾਨੂੰ? ਸੋ ਇਸ ਕਰਕੇ ਕਿਸੇ ਦਾ ਹੱਕ ਨਾ ਮਾਰੋ।